ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ?
ਭਾਰਗੋ ਕੈਂਪ ਦੇ ਵਿੱਚ ਜਿਹੜੀ ਲੁੱਟ ਦੀ ਐਫ ਆਈ ਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਚਾ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਹਾ ਸੀ ਉਹ ਅਰੈਸਟ ਕਰ ਲਿਆ। ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫ ਆਈ ਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ। ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤ ਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤ ਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ। ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਲੰਧਰ ਦਾ, ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਆ ਉਹ ਦੇ ਕੇ ਗਏ ਸੀਗੇ। ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨੋਮੀਨੇਟ ਕਰ ਲਿਆ ਸੀ ਤੇ ਉਹ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਇੱਥੇ ਦੱਸਣਯੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਲ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਭੱਜਣ ਦੌਰਾਨ ਕੰਧ ਜਦੋਂ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ। ਅ, ਉਹਦਾ ਉਹਨਾਂ ਦਾ ਇਲਾਜ ਜਿਹੜਾ ਸਿਵਲ ਹਸਪਤਾਲ ਚੱਲ ਰਿਹਾ ਆ। Thank you.
ਵਿਜੇ ਜੁਐਲਰ ਦੇ ਮਾਲਕ ਬੋਲਦਾ। ਮੈਂ ਪੁਲਿਸ ਦਾ ਬਹੁਤ ਆਭਾਰੀ ਹਾਂ, ਕਮਿਸ਼ਨਰ ਸਾਹਿਬ ਦਾ ਵੀ, ਕਿ ਜਿਨ੍ਹਾਂ ਨੇ ਬੰਦੇ ਟਰੇਸ ਕਰਕੇ ਸਾਰਾ ਸਾਡਾ ਮਾਲ ਰਿਕਵਰ ਕਰ ਲਿਆ। ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ, ਆਪਣੇ ਸਾਰੇ ਭੈਣ ਭਰਾਵਾਂ ਦਾ, ਆਪਣੇ ਸਵਰਨਕਾਰ ਸਮਾਜ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰਾ ਮਾਲ ਸਾਰਾ ਰਿਕਵਰ ਕਰਵਾ ਦਿੱਤਾ।